ਅੱਜ ਆਪਾਂ ਮੱਕੀ ਦੀ ਵੀਡੀਓ ਪਾਉਣ ਲੱਗੇ ਹਾਂ ਜੀ। ਮੇਰੇ ਕੋਲ ਮੱਕੀ ਹੈ। ਮੱਕੀ ਤਾਂ ਮੰਨ ਲਓ ਜਿਹੜੇ ਕਿਸਾਨਾਂ ਨੇ ਬੀਜੀ ਹੋਈ ਹੈ, ਐਤਕੀ ਕੀ ਹੈ, ਭਮੱਕੜ ਜ਼ਿਆਦੇ ਹੈ। ਭਮੱਕੜ ਜ਼ਿਆਦੇ ਕਰਕੇ ਸੁੰਡੀ ਪੈਦਾ ਹੋ ਗਈ ਅਤੇ ਬਹੁਤ ਜ਼ਿਆਦਾ ਸੁੰਡੀ ਹੈ ਅਤੇ ਬਹੁਤ ਹੀ ਬੱਚ ਹੈ। ਤਾਂ ਕਰਕੇ ਮੇਰੇ ਬੈੱਡਾਂ 'ਤੇ ਬੀਜੀ ਹੋਈ ਸੀ ਮੱਕੀ, ਵੱਟਾਂ 'ਤੇ। ਮੈਂ ਫੌ ਮਾਰਿਆ ਸੀ ਪਹਿਲਾਂ ਵੀ ਚਲੋ ਆਪਾਂ ਉਹ ਕਰ ਲੈਂਦੇ ਹਾਂ, ਹੱਥੀਂ ਮਾਰ ਕੇ ਦੇਖ ਲੈਂਦੇ ਹਾਂ, ਹੱਥੀਂ ਨਹੀਂ ਸੁੰਡੀ ਮਰਦੀ ਹੁੰਦੀ। ਅਤੇ ਸਪਰੇਅ ਛਿੜਕਦੇ ਸੀ, ਸਪਰੇਅ ਮੈਂ ਦੋ ਤਿੰਨ ਛਿੜਕਦੀਆਂ ਸੀ ਪਹਿਲਾਂ, ਦੋ ਤਿੰਨ ਕੁ ਪੰਜ ਸਪਰੇਹਾਂ ਛਿੜਕਦੀਆਂ ਪਹਿਲਾਂ। ਉਹ ਸਪਰੇਹਾਂ ਕੀ ਸੀ, ਉਹ ਬੱਚ ਨਹੀਂ ਮਾਰਦੀਆਂ ਸੀ, ਨਾ ਭਮੱਕੜ ਮਾਰਦੀਆਂ ਸੀ, ਨਾ ਬੱਚ ਮਾਰਦੀਆਂ ਸੀ, ਨਾ ਆਂਡੇ ਮਾਰਦੀਆਂ ਸੀ। ਫਿਰ ਮੈਂ ਦਵਾਈ ਲਿਆਇਆ ਵੀ ਨਾਲੇ ਤਾਂ ਬੱਚ ਮਾਰਦੀ ਹੈ, ਨਾਲੇ ਮਾਰਦੀ ਹੈ ਸੁੰਡੀ। ਅਡਾਮਾ ਦੀ ਦਵਾਈ ਲਿਆਇਆ ਮੈਂ, ਜਿਹੜੀ ਹੁੰਦੀ ਅਡਾਮਾ ਦੀ ਬਾਰਾਂ ਜ਼ੈਡ, ਉਹ ਵੀ ਬਹੁਤ ਵਧੀਆ ਦਵਾਈ ਹੁੰਦੀ ਹੈ। ਉਹ ਨਹੀਂ ਮੈਨੂੰ ਮਿਲੀ ਬਾਰਾਂ ਜ਼ੈਡ। ਇੱਕ ਕਿੱਲਾ ਮੱਕੀ ਹੈ ਮੇਰੇ ਕੋਲ। ਫਿਰ ਮੈਂ ਦੂਸਰੀ ਲਿਆਇਆ ਪਲਥੋਰਾ, ਆਹ ਵਾਲੀ ਲਿਆਇਆ ਦਵਾਈ ਮੈਂ। ਇਹ ਦਵਾਈ ਹੈ ਸੁੰਡੀ ਨਹੀਂ ਤਾਂ ਮਾਰਦੀ ਹੈ, ਨਾਲੇ ਭਮੱਕੜ ਨੂੰ ਮਾਰਦੀ ਹੈ ਅਤੇ ਨਾਲੇ ਮਾਰਦੀ ਹੈ ਆਂਡਿਆਂ ਨੂੰ, ਨਾਲੇ ਬੱਚ ਨੂੰ। ਕਿਉਂ ਬੱਚ ਜ਼ਿਆਦਾ ਹੁੰਦਾ ਐਤਕੀ, ਤਾਂ ਕਰਕੇ ਜ਼ਿਆਦਾ ਹੋ ਗਈ ਸੁੰਡੀ। ਅਤੇ ਇਹ ਹੈਗੀ ਸਾਢੇ ਤਿੰਨ ਸੌ ਐਮ ਐਲ, ਢਾਈ ਸੌ ਐਮ ਐਲ ਪੈ ਜਾਂਦੀ ਇੱਕ ਕਿੱਲੇ ਦੇ ਵਿੱਚ। ਇੱਕ ਕਿੱਲੇ ਹੀ ਮੇਰੇ ਕੋਲ ਮੱਕੀ ਹੈ, ਉਹਨਾਂ ਕੋਲ ਹੈ ਨਹੀਂ ਸੀਗੀ। ਢਾਈ ਸੌ ਐਮ ਐਲ, ਸਾਢੇ ਤਿੰਨ ਸੌ ਐਮ ਐਲ ਦੇਤੀ ਮੈਨੂੰ। ਇਹ ਲਿਆ ਮੈਂ ਸੁੰਡੀ ਵਾਸਤੇ। ਇਹ ਆਪਾਂ ਨੂੰ ਦਿੱਤੀ ਹੈ ਸਾਢੇ ਸੱਤ ਸੌ ਦੀ ਅਤੇ ਰੇਟ ਇਹਦਾ ਹੈਗਾ ਗਾ ਬਾਰਾਂ ਸੌ ਦਸ ਰੁਪਈਏ। ਮੈਂ ਲਿਆ ਸਾਢੇ ਸੱਤ ਸੌ ਦੀ ਅਤੇ ਆਪਾਂ ਛਿੜਕਤੀ। ਜਦੋਂ ਦਵਾਈ ਛਿੜਕਣੀ ਹੈ, ਮੈਂ ਕੀ ਕਰਦਾ, ਜਾਂ ਤਾਂ ਸਵੇਰੇ ਆ ਜਾਂਦਾ ਸੁਨੇਹਾ ਜਦੋਂ ਤਰੇਲ ਹੁੰਦੀ ਹੈ, ਕਿਉਂ ਤਰੇਲ ਵਿੱਚ ਕੋਇਆਂ ਦੇ ਵੜ ਜਾਂਦੀ ਹੈ ਮੱਕੀ ਦਿਆਂ ਦੇ, ਉੱਥੇ ਸੁੰਡੀ ਹੁੰਦੀ ਹੈ, ਕੋਏ ਖਾਂਦੀ ਹੈ। ਜਾਂ ਤਾਂ ਸਵੇਰੇ ਸੁਨੇਹਾ ਛਿੜਕ ਲਓ ਤਰੇਲ ਹੁੰਦੀ ਹੈ ਜਦੋਂ, ਜਾਂ ਛਿੜਕ ਲਓ ਸ਼ਾਮ ਨੂੰ, ਕਿ ਉਦੋਂ ਵੀ ਤਰੇਲ ਪੈਂਦੀ ਹੈ, ਉਹ ਸੁੰਡੀ ਮਿਕਸ ਹੋ ਜਾਂਦੀ ਤਰੇਲ ਦੇ ਵਿੱਚ। ਸਵੇਰੇ ਵੀ ਅਤੇ ਸ਼ਾਮ ਨੂੰ ਵੀ ਕਦੋਂ ਹੀ ਛਿੜਕ ਲਓ ਅਤੇ ਸੁੰਡੀ ਉਦੋਂ ਮਰ ਜਾਂਦੀ ਹੈ। ਅਤੇ ਤਾਂ ਹੀ ਮੈਂ ਸੁੰਡੀ ਛਿੜਕੀ, ਦਵਾਈ ਛਿੜਕੀ ਸੀ। ਦਵਾਈ ਛਿੜਕਤੀ ਮੈਂ ਦੂਸਰੇ ਦਿਨ ਆ ਕੇ ਦੇਖੀ, ਸੁੰਡੀ ਮਰੀ ਨਹੀਂ ਸੁੰਡੀ ਹਜੇ ਤੱਕ। ਉਹ ਕੀ ਆ, ਖਾਣੋਂ ਹਟ ਜਾਂਦੀ ਹੈ। ਜਦੋਂ ਖਾਣੋਂ ਹਟ ਗਈ, ਫਿਰ ਭੁੱਖੀ ਮਰਦੀ ਆਪੇ ਮਰ ਜਾਂਦੀ ਹੈ। ਤੀਸਰੇ ਦਿਨ ਦੇਖ ਲਓ ਤੁਸੀਂ, ਆਪੇ ਤੁਹਾਨੂੰ ਪਤਾ ਲੱਗ ਜੂ। ਐਂ ਨਹੀਂ ਹੁੰਦਾ ਵੀ ਇੱਕ ਅੱਜ ਦਵਾਈ ਛਿੜਕਤੀ ਤਾਂ ਮਰਨੀ ਚਾਹੀਦੀ, ਨਾਲ ਦੀ ਨਾਲ ਨਹੀਂ ਮਰਦੀ ਹੁੰਦੀ। ਉਹ ਭੁੱਖ ਨਾਲ ਮਰਦੀ ਹੈ, ਮਗਰੋਂ ਖਾਣਾ ਪੀਣਾ ਬੰਦ ਕਰ ਦਿੰਦੀ ਹੈ।
ਅਤੇ ਇਸ ਤਰ੍ਹਾਂ ਹੀ ਮੈਂ ਦਵਾਈ ਲਿਆਇਆ ਸੀਗਾ ਦੂਜੀ ਕੱਖਾਂ ਵਾਲੀ, ਤਾਂ ਕੱਖਾਂ ਵਾਲੀ ਪੀਲੀ ਦਵਾਈ ਹੁੰਦੀ ਇੱਕ ਤਾਂ, ਉਹ ਮੈਂ ਛਿੜਕੀ ਨਹੀਂ ਪੀਲੀ ਦਵਾਈ, ਮੇਰੇ ਕੋਲ ਵਾਹਣ ਸੀ ਸੁੱਕਾ, ਮੈਂ ਕਿਹਾ ਇਹਨੇ ਮਾਰਨੀ ਨਹੀਂ, ਫਿਰ ਉਹਦੇ ਨਾਲ ਮੈਂ ਮਰਨਾ ਨਹੀਂ ਕੱਖ, ਮੈਂ ਕੱਖਾਂ ਵਾਲੀ ਉਹ ਦਵਾਈ ਹੋਰ ਲਿਆ। ਆਹ ਦੇਖ ਲਓ ਕੱਖ ਮੇਰੇ ਮਰੇ ਪਏ ਆ ਜਮਾਂ। ਮੈਂ ਜਿੱਦਾਂ ਦਵਾਈ ਛਿੜਕੀ ਸੀ, ਮੀਂਹ ਤੋਂ ਇੱਕ ਦਿਨ ਪਹਿਲਾਂ ਛਿੜਕੀ ਸੀ, ਦੂਸਰੇ ਦਿਨ ਹੀ ਮੀਂਹ ਪੈ ਗਿਆ, ਅਤੇ ਪਰ ਦਵਾਈ ਵਧੀਆ ਸੀ, ਕੱਖ ਫਿਰ ਵੀ ਆਪਣੇ ਮਰ ਗਏ। ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਦਵਾਈ ਲਿਆਂਦੀ ਸੀ ਆਪਾਂ, ਸਿੰਜੈਂਟਾ ਕੰਪਨੀ ਦੀ ਹੈ, ਕੈਲਾਰਿਕਸ ਕੈਲਾਰਿਕਸ ਐਕਸਟਰਾ ਸਿੰਜੈਂਟਾ ਕੰਪਨੀ ਦੀ ਹੈ ਇਹ। ਅਤੇ ਰੇਟ ਇਹਦਾ ਹੈਗਾ ਚੌਦਾਂ ਸੌ ਅਤੇ ਉਣੰਜਾ ਰੁਪਈਏ, ਅਤੇ ਆਪਾਂ ਲਿਆਏ ਸੀ ਇਹ ਅੱਠ ਸੌ ਰੁਪਈਏ ਦੀ। ਅੱਡੋ ਅੱਡ ਰੇਟ ਹੁੰਦੇ ਦਵਾਈਆਂ ਦੇ, ਮੈਂ ਪਹਿਲਾਂ ਪੁੱਛਿਆ ਸੀ, ਕੋਈ ਤਾਂ ਉੱਨੀ ਸੌ ਦੀ ਬੋਲਦਾ, ਕੋਈ ਸਤਾਰਾਂ ਸੌ ਦੀ। ਆਹ ਮੈਂ ਲਿਆ ਸਿੰਜੈਂਟਾ ਦੀ, ਆਪਾਂ ਨੂੰ ਅੱਠ ਸੌ ਰੁਪਈਏ ਦੀ ਮਿਲੀ ਸਾਰੀ ਇਹ। ਅਤੇ ਮੈਂ ਲਿਆ ਕੇ ਛਿੜਕਤੀ ਅਤੇ ਵਧੀਆ ਕੱਖ ਸਾਰੇ ਮਰ ਗਏ ਆਪਣੇ ਮੱਕੀ ਦੇ ਵਿੱਚੋਂ। ਅਤੇ ਹੁਣ ਤੁਹਾਨੂੰ ਦੱਸ ਦਿਆਂਗੇ ਵੀ ਆਹ ਭਮੱਕੜ ਹੈ, ਆ ਬੈਠਾ, ਇਹ ਤੋਂ ਸੁੰਡੀ ਪੈਦਾ ਹੁੰਦੀ ਹੈ। ਆਹ ਫੜ ਲਿਆ ਮੈਂ ਇੱਥੇ, ਅਤੇ ਇਹਨੂੰ ਆਪਾਂ ਫੜ ਕੇ ਮਾਰਤਾ। ਆਹ ਸੀ ਭਮੱਕੜ, ਦੇਖੋ ਹਜੇ ਹੀ ਪੈਰ ਹਿਲਾ ਰਿਹਾ। ਆਹ ਦੇਖੋ ਕਿਵੇਂ ਤੁਰਦਾ। ਭਮੱਕੜ ਜ਼ਿਆਦੇ ਕਰਕੇ ਆਹ ਬੱਚ ਆਹ ਬੱਚ ਪੈਦਾ ਹੋ ਗਿਆ, ਇਹ ਤਿਆਰ ਆ ਬੱਚ ਹੁਣ। ਇਹਨੂੰ ਕੀ ਕਰਦਾ ਮੈਂ, ਐਂ ਮਾਰ ਦਿੰਦਾ ਇਹਨੂੰ, ਐਂ ਦੱਬ ਕੇ ਦੇਖਿਆ ਮੈਂ, ਅਤੇ ਮੈਂ ਫੌ ਆਪਦਾ ਚਲਾਇਆ ਸੀ, ਪਰ ਪੂਰਾ ਨਹੀਂ ਮਰਿਆ। ਇਹ ਮਰਦੇ ਆ ਭਮੱਕੜ ਜ਼ਿਆਦੇ ਕਰਕੇ ਉਹ ਆਂਡੇ ਹੋਰ ਦੇ ਜਾਂਦਾ, ਫਿਰ ਸੁੰਡੀ ਹੋਰ ਤਿਆਰ ਹੋ ਜਾਂਦੀ ਸੀ। ਉਹ ਹੁਣ ਬੱਚ ਮੈਂ ਮਾਰਤਾ, ਆਂਡੇ ਸੀ ਜਿਹੜੇ, ਆਹ ਹੋਰ ਗਾਹਾਂ ਆ ਗਏ। ਇਹਦਾ ਸੁੰਡੀ ਬਹੁਤ ਜ਼ਿਆਦਾ ਹੈ, ਇੰਨੀ ਜ਼ਿਆਦਾ ਹੈ ਵੀ ਆਪਾਂ ਮਾਰ ਹੀ ਨਹੀਂ ਸਕਦੇ ਹੱਥੀਂ ਤਾਂ। ਇਹਨੂੰ ਵੀ ਐਂ ਮਸਲਤਾ।
ਐਂ ਕਰ ਕਰ ਹੀ ਮਾਰੀ ਹੈ ਸਾਰੀ ਮੈਂ। ਇਸ ਤਰ੍ਹਾਂ ਹੀ ਪਹਿਲਾਂ ਬੱਚ ਮਾਰ ਦਿੰਦਾ, ਆਂਡੇ ਮਾਰ ਦਿੰਦਾ, ਸੁੰਡੀ ਵੀ ਐਂ ਮਾਰ ਦਿੰਦਾ ਸੀ, ਪਰ ਨਹੀਂ ਮੁੱਕੀ ਇਹ। ਆਹ ਦੇਖ ਲਓ, ਅੱਗੇ ਤੁਹਾਨੂੰ ਦਿਖਾਉਣਾ। ਇਹ ਤਾਂ ਬਾਈ ਬਚ ਤਾਂ ਇੰਨਾ ਹੈ ਨਾ, ਮੰਨ ਲਓ ਤੁਸੀਂ ਕਰਮ ਕਰਮ ਤੇ ਹੈ। ਤੇ ਇੱਕ ਬੂਝਾ ਸੰਢ ਛੱਡ ਕੇ ਇੱਕ ਬੂਝੇ ਤੇ ਸੁੰਡੀ ਹੈ, ਤੇ ਪਰ ਇਹ ਮਰਦੀ ਨਹੀਂ ਹੈਗੀ ਦਵਾਈ ਤੋਂ ਬਿਨਾਂ। ਮੰਨ ਲਓ ਬੂਝੇ ਸੁੰਡੀ ਨੇ ਇਸ ਤਰ੍ਹਾਂ ਕਰੇ ਪਏ ਆ, ਲਿੱਦ ਜੀ ਕਰ ਦਿੰਦੀ ਹੈ। ਆਹ ਨਾਲ ਵਾਲਾ ਬੂਝਾ, ਆਹ ਬੂਝਾ ਆ ਗਿਆ, ਨਾਲ ਵਾਲਾ ਬੂਝਾ ਆ ਗਿਆ। ਇਹ ਤਾਂ ਨਾ ਜਿਹੜੀ ਦਵਾਈ ਨਾਲ ਮਰ ਜੇ, ਪਤਾ ਆਪਾਂ ਨੂੰ ਲੱਗ ਜਾਂਦਾ ਵੀ ਪੁਰਾਣੀ ਲਿੱਦ ਹੋ ਜਾਂਦੀ ਹੈ। ਜੋ ਨਵੀਂ ਹੋਵੇ ਲਿੱਦ ਨਾ, ਫਿਰ ਆਪਾਂ ਨੂੰ ਪਤਾ ਹੁੰਦਾ ਵੀ ਹੈਗੀ ਆ ਜੀ। ਇਹਦੇ ਵਿੱਚੋਂ ਨਿਕਲਿਆ ਜੀ, ਆਹ ਹੈਗੀ ਇਹਦੇ ਵਿੱਚੋਂ ਨਿਕਲੇ ਜੀ। ਐਡੀ ਵੱਡੀ ਸੁੰਡੀ ਆ। ਇਹਨੂੰ ਬਸ ਐਂ ਦੱਬ ਕੇ ਮਾਰ ਦਿੰਦੇ ਸੀ। ਆਪਾਂ ਨੂੰ ਦਵਾਈ ਦਾ ਪਤਾ ਨਹੀਂ ਹੁੰਦਾ ਨਾ, ਇੱਕ ਦੂਜੇ ਤੋਂ ਪੁੱਛਦੇ ਰਹਿੰਦੇ ਆਪਾਂ, ਤਾਂ ਹੀ ਮੈਂ ਵੀਡੀਓ ਪਾ ਦਿੰਦਾ ਹੁੰਦਾ। ਇਸ ਕਰਕੇ ਨਾ ਬੇਨਤੀ ਹੈ ਤੁਹਾਨੂੰ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿ ਅੱਗੇ ਸਾਰਿਆਂ ਨੂੰ ਪਤਾ ਲੱਗ ਜੇ ਵੀ ਐਵੇਂ ਅਗਲਾ ਨੇ ਤਾਂ ਰੁਪਈਏ ਲਾਈ ਜਾਂਦਾ, ਮਹਿੰਗੀਆਂ ਦਵਾਈਆਂ ਲਈ ਜਾਂਦਾ। ਤੇ ਮੈਨੂੰ ਕਿਸੇ ਨੂੰ ਪਤਾ ਲੱਗ ਗਿਆ ਵੀ ਤੂੰ ਲਿਆ ਬਾਰਾਂ ਜੈਡ, ਤੇ ਬਾਰਾਂ ਜੈਡ ਮੈਨੂੰ ਮਿਲੀ ਨਹੀਂ ਅਡਾਮਾ ਦੀ, ਮੈਂ ਦੂਸਰੀ ਲਿਆਇਆ, ਉਹਨੇ ਵਧੀਆ ਰਿਜ਼ਲਟ ਆਪਾਂ ਨੂੰ ਦਿੱਤਾ। ਇਸ ਤਰ੍ਹਾਂ ਹੀ ਪੁੱਛ ਕੇ ਆਪਾਂ ਕੱਖਾਂ ਵਾਲੀ ਲਿਆਏ ਸੀ। ਇੱਕ ਦੂਜੇ ਤੋਂ ਪਤਾ ਲੱਗਦਾ ਹੁੰਦਾ, ਤਾਂ ਕਰਕੇ ਕਿਸੇ ਦਾ ਫਾਇਦਾ ਹੋ ਜਾਂਦਾ। ਤੇ ਸ਼ੇਅਰ ਅੱਗੇ ਕਰ ਦਿਆ ਕਰੋ ਜੀ।